ਜਿਹੜੀ ਕਾਂਗਰਸ ਦੇ 12-13 ਦੇ ਕਰੀਬ ਲੀਡਰ ਨੇ, ਉਹਨਾਂ ਵੱਲੋਂ ਸ਼ਿਕਾਇਤ ਕਰ ਦਿੱਤੀ ਗਈ ਹੈ ਰਾਜਾ ਵੜਿੰਗ ਦੀ ਹਾਈ ਕਮਾਂਡ ਨੂੰ। ਹਾਲਾਂਕਿ ਜਿਹੜੇ ਪੰਜਾਬ ਦੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਦੀ ਵੀ ਸ਼ਿਕਾਇਤ ਕੀਤੀ ਗਈ ਹੈ ਵੀ ਇਹਨਾਂ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ ਨੇ ਤਾਂ ਜੋ ਪਾਰਟੀ ਦਾ ਇਹ ਹਾਲ ਹੋਇਆ। ਢਿੱਲੋਂ ਸਾਹਿਬ,
ਇੱਕ ਤਾਂ ਉਹਨਾਂ ਦੀ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੀ, ਦੂਜੀ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਬੀਬੀ ਜਤਿੰਦਰ ਕੌਰ ਰੰਧਾਵਾ ਦੀ। ਇੱਕ ਇਹਨਾਂ ਦੀ ਇਹ ਸੀਟ ਹੋਊਗੀ, ਦੂਜੀ ਹੋਊਗੀ ਜਤਿੰਦਰ ਕੌਰ ਦੀ। ਇੱਥੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਪੈਸਾ ਚੱਲਿਆ ਹੋਊ। ਸੁਖਜਿੰਦਰ ਸਿੰਘ ਰੰਧਾਵਾ ਤੋਂ ਕੌਣ ਜੁਰਤ ਕਰ ਸਕਦਾ ਹੈ ਪੈਸੇ ਲੈਣ ਦੀ? ਕਹਿੰਦੇ ਆ ਕਿ ਇੱਕ ਦਰਜਨ ਤੋਂ ਵੱਧ ਵੱਡੇ ਵੱਡੇ ਸੀਨੀਅਰ ਆਗੂ ਹਾਲ ਦੀ ਘੜੀ ਜਿੱਥੇ ਉਹਨਾਂ ਦੇ ਹਸਤਾਖਰ ਨੇ ਬੰਦੇ, ਸਾਰੇ ਵੱਡੇ ਆਗੂ ਨੇ ਮੈਂ ਕਹਿ ਰਿਹਾ, ਉਹਨਾਂ ਦੀ ਚਰਚਾ ਚੱਲ ਰਹੀ ਹੈ ਜਿਹੜੇ ਇਸ ਵੇਲੇ ਪੰਜਾਬ ਦੀ ਕਾਂਗਰਸ ਹਾਈ ਕਮਾਨ ਦੇ ਸਿਰੇ ਦੇ ਆਗੂ ਨੇ, ਕਿ ਦਵਿੰਦਰ ਯਾਦਵ ਨੇ ਪੈਸੇ ਲਏ ਨੇ। ਇਲਜ਼ਾਮ ਆ ਦਵਿੰਦਰ ਯਾਦਵ ਤੇ। ਇੱਥੇ ਬਹੁਤ ਸਾਰੇ ਭੱਠੇ ਇਹਨਾਂ ਕਾਂਗਰਸੀਆਂ ਦੇ, ਇਹਨਾਂ ਇੰਚਾਰਜਾਂ ਨੇ ਵਹਾਏ ਨੇ। ਸ਼ਿਕਾਇਤ 'ਚ ਇਹ ਵੀ ਕਹਿਤਾ, ਇਹ ਸਿਰਫ ਤੇ ਸਿਰਫ ਆਪਣੇ ਹਲਕੇ ਗਿੱਦੜਬਾਹੇ ਨੂੰ ਤਰਜੀਹ ਦਿੰਦੇ ਆ, ਉੱਥੋਂ ਹੀ ਸੋਸ਼ਲ ਮੀਡੀਆ ਚਲਾਉਂਦੇ ਆ ਤੇ ਜਿਹੜਾ ਤਿਲ ਫੁੱਲ ਇਕੱਠਾ ਹੁੰਦਾ ਉਹ ਵੀ ਉਧਰਲੇ ਪਾਸੇ ਨੂੰ ਧੱਕ ਦਿੰਦੇ ਆ। ਤਮਾਮ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਜਿਹਦੇ ਬਾਰੇ ਸਪਸ਼ਟੀਕਰਨ ਤਾਂ ਰਾਜਾ ਵੜਿੰਗ ਨੂੰ ਆਪ ਦੇਣਾ ਪਵੇਗਾ ਕਿ ਕਾਂਗਰਸੀ ਪੰਜਾਬ ਦੇ 59 ਸੀਟਾਂ ਜਿੱਤਣ ਦੀ ਗੱਲ ਨਹੀਂ ਕਰਦੇ, ਪਹਿਲਾਂ ਮੁੱਖ ਮੰਤਰੀ ਬਣਨ ਦੀ ਗੱਲ ਕਰਦੇ ਆ। ਉਹ ਭਲੇ ਮਾਨਸੋ, ਪਹਿਲਾਂ 59 ਜਿੱਤਤਾ ਜਾਓ। 2012 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਮਾਮਲਾ ਗੁਆਇਆ ਸੀ।
ਕਿਸਾਨ ਲੀਡਰ ਨੇ ਜਗਜੀਤ ਸਿੰਘ ਡੱਲੇਵਾਲ, ਜੋ ਕਿ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ ਪੁਲਿਸ ਵੱਲੋਂ ਤੇ ਢਿੱਲੋਂ ਸਾਹਿਬ ਉੱਥੇ ਮਿਲਣ ਨਹੀਂ ਦਿੱਤਾ ਜਾ ਰਿਹਾ। ਕਿਸਾਨ ਲੀਡਰ ਪਹੁੰਚੇ ਨੇ, ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਕਾਫੀ ਸਿਕਿਉਰਿਟੀ ਦੇ ਵਿੱਚ ਰੱਖਿਆ ਗਿਆ।
ਉਹਨਾਂ ਨੇ ਮਨ ਬਣਾ ਚੁੱਕੇ ਨੇ ਕਿ ਜੇ ਮਰਨ ਵਰਤ ਤੇ ਬੈਠਾ ਤਾਂ ਹਕੀਕਤ ਦੇ ਵਿੱਚ ਬੈਠਾਂਗਾ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਖਬਰ ਲਵਾਂਗੇ ਰਾਜਾ ਵੜਿੰਗ ਨੂੰ ਲੈ ਕੇ, ਜੋ ਕਿ ਖਬਰ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਇਹਦਾ ਕੋਈ ਪੱਤਰ ਨਹੀਂ ਜਾਰੀ ਕੀਤਾ ਗਿਆ ਹੈ। ਜਿਹੜੀ ਕਾਂਗਰਸ ਦੇ 12-13 ਦੇ ਕਰੀਬ ਲੀਡਰ ਨੇ, ਉਹਨਾਂ ਵੱਲੋਂ ਸ਼ਿਕਾਇਤ ਕਰ ਦਿੱਤੀ ਗਈ ਹੈ ਰਾਜਾ ਵੜਿੰਗ ਦੀ ਹਾਈ ਕਮਾਂਡ ਨੂੰ। ਹਾਲਾਂਕਿ ਜਿਹੜੇ ਪੰਜਾਬ ਦੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਦੀ ਵੀ ਸ਼ਿਕਾਇਤ ਕੀਤੀ ਗਈ ਹੈ ਵੀ ਇਹਨਾਂ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ ਨੇ, ਤਾਂ ਜੋ ਪਾਰਟੀ ਦਾ ਇਹ ਹਾਲ ਹੋਇਆ। ਢਿੱਲੋਂ ਸਾਹਿਬ।
ਦੇਖੋ, 4 ਸੀਟਾਂ ਜਿਮਨੀ ਚੋਣ ਦੀਆਂ ਸੀ। ਇੱਕ ਤਾਂ ਉਹਨਾਂ ਦੀ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੀ, ਦੂਜੀ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਬੀਬੀ ਜਤਿੰਦਰ ਕੌਰ ਰੰਧਾਵਾ ਦੀ। ਇੱਕ ਇਹਨਾਂ ਦੀ ਇਹ ਸੀਟ ਹੋਊਗੀ, ਦੂਜੀ ਹੋਊਗੀ ਜਤਿੰਦਰ ਕੌਰ ਦੀ। ਇੱਥੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਪੈਸਾ ਚੱਲਿਆ ਹੋਊ। ਸੁਖਜਿੰਦਰ ਸਿੰਘ ਰੰਧਾਵਾ ਤੋਂ ਕੌਣ ਜੁਰਤ ਕਰ ਸਕਦਾ ਹੈ ਪੈਸੇ ਲੈਣ ਦੀ? ਰਹਿ ਗਈਆਂ ਫਿਰ ਦੋ। ਔਰ ਜਿਹੜਾ ਰਣਜੀਤ ਕੁਮਾਰ ਹੈ ਚੱਬੇ ਵਾਲਾ, ਉਹ ਤਾਂ ਬਹੁਜਨ ਸਮਾਜ ਪਾਰਟੀ ਛੱਡ ਕੇ ਸ਼ਾਮਲ ਹੋਇਆ ਸੀ ਕਾਂਗਰਸ ਦੇ ਵਿੱਚ। ਤੇ ਕਾਲਾ ਢਿੱਲੋਂ, ਕੁਲਦੀਪ ਸਿੰਘ ਕਾਲਾ ਢਿੱਲੋਂ, ਇਹ ਪਰਿਵਾਰ ਪੁਰਾਣਾ ਕਾਂਗਰਸੀ ਹੈ। ਇਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਭਰਾ ਇਸ ਦੁਨੀਆ 'ਚ ਨਹੀਂ ਰਹੇ, ਸੀਰਾ ਢਿੱਲੋਂ, ਉਹ ਪੁਰਾਣੇ ਕਾਂਗਰਸੀ ਨੇ। ਕਹਿੰਦੇ ਆ ਕਿ ਇੱਕ ਦਰਜਨ ਤੋਂ ਵੱਧ ਵੱਡੇ ਵੱਡੇ ਸੀਨੀਅਰ ਆਗੂ ਹਾਲ ਦੀ ਘੜੀ ਜਿੱਥੇ ਉਹਨਾਂ ਦੇ ਹਸਤਾਖਰ ਨੇ ਬੰਦੇ, ਸਾਰੇ ਵੱਡੇ ਆਗੂ ਨੇ ਮੈਂ ਕਹਿ ਰਿਹਾ, ਉਹਨਾਂ ਦੀ ਚਰਚਾ ਚੱਲ ਰਹੀ ਹੈ ਜਿਹੜੇ ਇਸ ਵੇਲੇ ਪੰਜਾਬ ਦੀ ਕਾਂਗਰਸ ਹਾਈ ਕਮਾਨ ਦੇ ਸਿਰੇ ਦੇ ਆਗੂ ਨੇ। ਉਹਨਾਂ ਨੇ ਇਸ ਗੱਲ ਦੇ ਵਿੱਚ ਕਿਹਾ ਕਿ ਦਵਿੰਦਰ ਯਾਦਵ ਨੇ ਪੈਸੇ ਲਏ ਨੇ, ਇਲਜ਼ਾਮ ਆ ਦਵਿੰਦਰ ਯਾਦਵ ਤੇ। ਇੱਥੇ ਬਹੁਤ ਸਾਰੇ ਭੱਠੇ ਇਹਨਾਂ ਕਾਂਗਰਸੀਆਂ ਦੇ ਇਹਨਾਂ ਇੰਚਾਰਜਾਂ ਨੇ ਵਹਾਏ ਨੇ। ਜਿਹੜਾ ਇਹ ਤੋਂ ਪਹਿਲਾਂ ਇੰਚਾਰਜ ਸੀ ਰਾਜਸਥਾਨ ਨਾਲ ਸੰਬੰਧਿਤ, ਉਹਦੇ ਬਾਰੇ ਤਾਂ ਜਸਬੀਰ ਸਿੰਘ ਡਿੰਪਾ ਸਾਬਕਾ ਮੈਂਬਰ ਪਾਰਲੀਮੈਂਟ ਸ਼ਰੇਆਮ ਨਾਂ ਲੈ ਕੇ ਕਹਿੰਦੇ ਹੁੰਦੇ ਸੀ, ਸ਼ਬਦ ਵੀ ਇਹੋ ਜਿਹਾ ਵਰਤਦੇ ਸੀ ਜਿਹੜਾ ਮੈਂ ਇੱਥੇ ਨਹੀਂ ਕਹਿਣਾ, ਕਿਆ ਆ ਗਿਆ ਬਾੜਮੇਰ ਦਾ ਫਲਾਨਾ। ਉਦੋਂ ਪਹਿਲਾਂ ਹਰੀਸ਼ ਰਾਵਤ ਇੰਚਾਰਜ ਸੀ ਇੱਥੋਂ ਦਾ, ਇਲਜ਼ਾਮਾਂ ਦੀ ਝੜੀ ਉਹਦੇ ਤੇ ਵੀ ਬਹੁਤ ਵੱਡੀ ਲੱਗੀ ਸੀ। ਇਹ ਜਿੰਨੀਆਂ ਇਲਜ਼ਾਮਾਂ ਲੱਗਦੀਆਂ ਨੇ ਤੇ ਕਾਂਗਰਸੀਆਂ ਕੋਲੇ ਕੋਈ ਦੁੱਧ ਧੋਤਾ ਹੈ ਹੀ ਨਹੀਂ।
ਹੁਣ ਰਾਜਾ ਵੜਿੰਗ ਤੇ ਦਵਿੰਦਰ ਯਾਦਵ ਤੇ ਇਲਜ਼ਾਮਾਂ ਦੀ ਝੜੀ ਲੱਗ ਗਈ ਹੈ। ਮੈਂ ਨਾਮ ਇਸ ਕਰਕੇ ਨਹੀਂ ਲੈ ਰਿਹਾ ਕਿ ਉਹਨਾਂ ਬਾਰੇ ਇਹ ਮੇਰੇ ਧਿਆਨ 'ਚ ਅਜੇ ਤੱਕ ਨਹੀਂ ਕਿ ਕੋਈ ਲਿਖਤੀ ਸ਼ਿਕਾਇਤ ਹੋਈ ਹੈ ਜਾਂ ਨਹੀਂ, ਪਰ ਨਾਂ ਵੱਡੇ ਵੱਡੇ ਆਗੂਆਂ ਦਾ ਲਿਆ ਜਾ ਰਿਹਾ ਹੈ ਜਿਨ੍ਹਾਂ ਨੇ ਰਾਜਾ ਵੜਿੰਗ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਸ਼ਿਕਾਇਤ 'ਚ ਇਹ ਵੀ ਕਹਿਤਾ ਇਹ ਸਿਰਫ ਤੇ ਸਿਰਫ ਆਪਣੇ ਹਲਕੇ ਗਿੱਦੜਬਾਹੇ ਨੂੰ ਤਰਜੀਹ ਦਿੰਦੇ ਆ, ਉੱਥੋਂ ਹੀ ਸੋਸ਼ਲ ਮੀਡੀਆ ਚਲਾਉਂਦੇ ਆ ਤੇ ਜਿਹੜਾ ਤਿਲ ਫੁੱਲ ਇਕੱਠਾ ਹੁੰਦਾ ਉਹ ਵੀ ਉਧਰਲੇ ਪਾਸੇ ਨੂੰ ਧੱਕ ਦਿੰਦੇ ਆ। ਤਮਾਮ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਜਿਹਦੇ ਬਾਰੇ ਸਪਸ਼ਟੀਕਰਨ ਤਾਂ ਰਾਜਾ ਵੜਿੰਗ ਨੂੰ ਆਪ ਦੇਣਾ ਪਵੇਗਾ। ਪਰ ਸਮੱਸਿਆ ਇੱਥੇ ਇਹ ਹੈ ਕਿ ਕਾਂਗਰਸੀ ਪੰਜਾਬ ਦੇ 59 ਸੀਟਾਂ ਜਿੱਤਣ ਦੀ ਗੱਲ ਨਹੀਂ ਕਰਦੇ, ਪਹਿਲਾਂ ਮੁੱਖ ਮੰਤਰੀ ਬਣਨ ਦੀ ਗੱਲ ਕਰਦੇ ਆ। ਉਹ ਭਲੇ ਮਾਨਸੋ, ਪਹਿਲਾਂ 59 ਜਿੱਤਤਾ ਜਾਓ। 2012 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਮਾਮਲਾ ਗੁਆਇਆ ਸੀ। ਸੋ ਮੈਂ ਇਹ ਜਿਹੜਾ ਮਾਮਲਾ ਉੱਠਿਆ, ਇਹ ਕਾਂਗਰਸ ਦੀ ਹਾਈ ਕਮਾਨ, ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਇਹਨੂੰ ਕਿਹੜੇ ਤਰੀਕੇ ਨਾਲ ਨਜਿੱਠਦੇ ਆ ਤੇ ਇਹ ਸਾਰਿਆਂ ਦੇ ਸਾਹਮਣੇ ਹੈ। ਪਰ ਜੇ ਕਾਂਗਰਸੀਆਂ ਨੇ ਇਹੋ ਜਿਹੇ ਮਾਮਲੇ ਸਹੀ ਤਰੀਕੇ ਨਾਲ ਨਾ ਨਜਿੱਠੇ ਤਾਂ ਕਈ ਵਾਰੀ ਮੁਸ਼ਕਲ ਵੀ ਬਣ ਜਾਂਦੀ ਹੈ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਇਹਨਾਂ ਦੇ ਇੱਕ ਹੋਰ ਸਾਬਕਾ ਵਿਧਾਇਕ ਨੇ ਜੀ ਦਲਬੀਰ ਗੋਲਡੀ, ਪੱਬਾਂ ਭਾਰ ਹੋਏ ਹੋਏ ਨੇ ਦੁਬਾਰਾ ਪਾਰਟੀ ਸ਼ਾਮਲ ਹੋਣ ਨੂੰ। ਹਾਲਾਂਕਿ ਜਦੋਂ ਉਹਨਾਂ ਨੇ ਪਾਰਟੀ ਛੱਡੀ ਸੀ ਤਾਂ ਕਾਂਗਰਸ ਬਾਰੇ, ਪ੍ਰਤਾਪ ਸਿੰਘ ਬਾਜਵਾ ਬਾਰੇ ਤੇ ਹੋਰ ਲੀਡਰਾਂ ਬਾਰੇ ਕਾਫੀ ਖੁੱਲ੍ਹ ਕੇ ਬੋਲੇ ਸੀ। ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਹਿੰਦੇ ਮੈਂ ਆਪਣੇ ਨਾਲ ਦੇ ਬੰਦਿਆਂ ਦੇ ਨਾਲ ਸਲਾਹ ਕੀਤੀ ਹੈ, ਉਹਨੇ ਕਿਹਾ ਕਿ ਮੈਨੂੰ ਉਹਨਾਂ ਨੇ ਘਰ ਦੇ ਵਿੱਚ ਵਾਪਸੀ ਕਰਨੀ ਚਾਹੀਦੀ, ਉੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਗਲਤੀਆਂ ਹੋ ਜਾਂਦੀਆਂ ਨੇ। ਪ੍ਰਤਾਪ ਸਿੰਘ ਬਾਜਵਾ ਮੈਨੂੰ ਬੋਲੇ ਸੀਗੇ, ਕਹਿੰਦੇ ਮੈਂ ਤਹਿਸ 'ਚ ਜ਼ਿਆਦਾ ਆ ਗਿਆ ਸੀ, ਮੈਂ ਤੋਂ ਜ਼ਿਆਦਾ ਬੋਲਿਆ ਗਿਆ ਸੀ, ਪਰ ਮੈਂ ਫਿਰ ਵੀ ਉਹਨਾਂ ਨਾਲ ਗੱਲ ਕਰੂੰਗਾ ਫੋਨ ਤੇ, ਉਸ ਤੋਂ ਬਾਅਦ ਰਾਬਤਾ ਕਾਇਮ ਕਰੂੰਗਾ, ਉਹਨਾਂ ਨੂੰ ਮਿਲ ਕੇ ਵੀ ਆਊਂਗਾ ਜੀ। ਕਹਿੰਦੇ ਮੈਂ
ਜੇ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਦਲਵੀਰ ਸਿੰਘ ਗੋਲਡੀ ਸੂਬਾ ਪ੍ਰਧਾਨ ਕਾਂਗਰਸ ਰਾਜਾ ਵੜਿੰਗ ਦੇ ਗਿੱਦੜਬਾਹੇ ਹਲਕੇ ਦੇ ਵਿੱਚ ਚੋਣ ਜਲਸਿਆਂ ਦੌਰਾਨ ਮੰਚ ਤੇ ਅਕਸਰ ਦੇਖੇ ਗਏ। ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਬੜਾ ਸਖਤ ਸਟੈਂਡ ਲਿਆ। ਉਹ ਕਹਿੰਦੇ ਜਦੋਂ ਤੱਕ ਅਸੀਂ ਆਗਿਆ ਨਹੀਂ ਦਿੰਦੇ ਕਿਸੇ ਨੂੰ ਅਸੀਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਨਹੀਂ ਕਰਦੇ, ਭਾਵੇਂ ਕੋਈ ਹੋਵੇ ਤੇ ਉਹਦੀ ਹਮਾਇਤ ਤੇ ਕੋਈ ਹੋਵੇ। ਹਾਂ, ਉਹਨੇ ਕਿਸੇ ਵੀ ਉਮੀਦਵਾਰ ਦੀ ਮਦਦ ਕਰਨੀ ਹੈ, ਇਹ ਤੋਂ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਅੰਮ੍ਰਿਤਾ ਵੜਿੰਗ ਦੀ ਮਦਦ ਵਾਸਤੇ ਆਏ ਸੀ। ਜਦੋਂ ਰਾਜਾ ਵੜਿੰਗ ਨੇ ਉੱਥੇ ਆਪਣੀ ਚੋਣ ਜਲਸਿਆਂ ਦੇ ਵਿੱਚ ਉਹਨਾਂ ਨੂੰ ਨਾਲ ਰੱਖਿਆ। ਮੈਨੂੰ ਯਾਦ ਹੈ ਜਦੋਂ ਇਹ ਵਿਧਾਨ ਸਭਾ ਜਿਹੜੀਆਂ ਚੋਣਾਂ ਸੀ, ਔਰ ਜਿਹੜਾ ਸੁਖਪਾਲ ਸਿੰਘ ਖਹਿਰਾ ਇੱਥੋਂ ਚੋਣ ਲੜ ਰਹੇ ਸੀ ਸੰਗਰੂਰ ਤੋਂ, ਉਹਨਾਂ ਨੇ ਕਾਫੀ ਯਤਨ ਕੀਤਾ ਕਿ ਉਹ ਇਹ ਚੋਣ ਦੇ ਵਿੱਚ ਦਲਵੀਰ ਗੋਲਡੀ ਕਿਸੇ ਪਾਸੇ ਨਾ ਜਾਵੇ। ਉਹਨਾਂ ਨੇ ਦਲਵੀਰ ਗੋਲਡੀ ਨੂੰ ਕਿਹਾ ਕਿ ਗੋਲਡੀ, ਤੂੰ ਕਿਸੇ ਪਾਸੇ ਜਾ ਨਾ, ਤੈਨੂੰ ਮੰਤਰੀ ਬਣਵਾਉਣਾ ਸਾਡਾ ਕੰਮ ਹੈ। ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ ਇਸ ਤੋਂ ਪਹਿਲਾਂ, ਜਿਹੜੀਆਂ ਮੀਤ ਹੇਅਰ ਸਾਹਿਬ ਨੇ ਉਹ ਲੋਕ ਸਭਾ ਦੀ ਚੋਣ ਜਿੱਤੀ ਹੈ, ਪਰ ਦਲਵੀਰ ਗੋਲਡੀ ਜਿਹੜਾ ਸੀਗਾ ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲਿਆ ਗਿਆ। ਉੱਥੇ ਕਹਿੰਦੇ ਇਹਨੂੰ ਵਿਸ਼ਵਾਸ ਦਿੱਤਾ ਸੀ ਕਿ ਮੀਤ ਹੇਅਰ ਨੇ ਜਿੱਤੀ ਜਾਣਾ, ਤੈਨੂੰ ਉਹਦੀ ਥਾਂ ਤੇ ਬਰਨਾਲਾ ਟਿਕਟ ਦੇ ਦਿਆਂਗੇ, ਜਿੱਤ ਜਾਏਗਾ ਤੇ ਮੀਤ ਹੇਅਰ ਵਾਲਾ ਮਹਿਕਮਾ, ਭਾਵ ਖੇਡਾਂ ਦਾ ਮਹਿਕਮਾ ਤੁਹਾਡੇ ਹਵਾਲੇ ਕਰ ਦਿੱਤਾ ਜਾਵੇਗਾ। ਜਦੋਂ ਕਹਿੰਦੇ ਆ ਕਿ ਨਹਾਤੀ ਧੋਤੀ ਰਹੇਗੀ, ਮੂੰਹ ਤੇ ਮੱਖੀ ਪਏਗੀ। ਜਦੋਂ ਕੁਝ ਵੀ ਨਾ ਮਿਲਿਆ, ਨਾ ਇਧਰ ਕੇ ਨਾ ਉਧਰ ਕੇ ਰਹੇ। ਸੋ ਦਲਵੀਰ ਗੋਲਡੀ ਨੇ ਸਮਝਿਆ ਕਿ ਆਹ ਤਾਂ ਜੱਗੋ 13ਵੀਂ ਹੋ ਗਈ, ਆਪਾਂ ਦੱਸ ਹੁਣ ਕਿੱਧਰ ਦੇ ਪਾਸੇ ਨੂੰ ਜਾਈਏ। ਮੁੜ ਕੇ ਜਾ ਕੇ ਉਹਨੂੰ ਅਹਿਸਾਸ ਹੋ ਗਿਆ ਕਿ ਮੈਨੂੰ ਕਾਂਗਰਸ ਪਾਰਟੀ ਛੱਡਣੀ ਨਹੀਂ ਸੀ ਚਾਹੀਦੀ। ਤੇ ਹੁਣ ਉਹਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਉਹ ਕਹਿੰਦਾ ਵੀ ਗਲਤੀਆਂ ਹੋ ਜਾਂਦੀਆਂ, ਮੈਂ ਤੈਅ ਚ ਆ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਬਾਰੇ ਬੜਾ ਪੁੱਠਾ ਸਿੱਧਾ ਬੋਲ ਗਿਆ ਸੀ। ਉਹਨਾਂ ਦਾ ਗੁੱਸੇ ਹੋਣਾ ਸੁਭਾਵਿਕ ਹੈ, ਵੱਡੇ ਨੇ। ਮੈਂ ਬਕਾਇਦਾ ਉਹਨਾਂ ਤੋਂ ਟਾਈਮ ਲਵਾਂਗਾ, ਟਾਈਮ ਲੈ ਕੇ ਦੋਨੇ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗ ਕੇ ਆਵਾਂਗਾ ਕਿ ਮੈਂ ਉਸ ਵੇਲੇ ਗਲਤ ਬੋਲ ਬੈਠਾ, ਤੇ ਜੇ ਉਹਨਾਂ ਦੇ ਨਾਲ ਬਹਿ ਕੇ ਮੈਨੂੰ ਮੀਡੀਆ 'ਚ ਕੋਈ ਗੱਲ ਕਰਨੀ ਪਵੇ ਮੈਂ ਉਹ ਵੀ ਕਰਾਂਗਾ। ਮੈਨੂੰ ਆਸ ਹੈ ਕਿ ਉਹ ਵੱਡੇ ਭਰਾ ਨੇ, ਉਮਰ 'ਚ ਵੀ ਵੱਡੇ ਨੇ, ਪਾਰਟੀ ਦੇ ਕੱਦ ਬੁੱਤ ਤੋਂ ਵੀ ਬਹੁਤ ਵੱਡੇ ਆਗੂ ਨੇ, ਤੇ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਮਾਫ ਕਰ ਦੇਣਗੇ, ਕਿਉਂਕਿ ਬਾਜਵਾ ਸਾਹਿਬ ਨੇ ਕਹਿਤਾ ਕਿ ਕਿਹੜਾ ਦਵਿੰਦਰ ਯਾਦਵ ਜਾਂ ਕੋਈ ਹੋਰ, ਜਦੋਂ ਤੱਕ ਅਸੀਂ ਸਹਿਮਤੀ ਨਹੀਂ ਦਿੰਦੇ ਇਹ ਬੰਦਾ ਵਾਪਸ ਨਹੀਂ ਲਿਆ ਜਾ ਸਕਦਾ। ਹਾਂ, ਇੰਨੀ ਗੱਲ ਕਿ ਦਲਵੀਰ ਗੋਲਡੀ ਮਿਹਨਤੀ ਇਨਸਾਨ ਹੈ, ਦਿਨ ਰਾਤ ਕੰਮ ਕਰਨ ਵਾਲਾ ਹੈ, ਜੇ ਇੱਕ ਮਿਹਨਤੀ ਵਿਅਕਤੀ ਕਾਂਗਰਸ ਪਾਰਟੀ ਨੂੰ ਮਿਲ ਜਾਵੇ, ਇਹਦਾ ਫੈਸਲਾ ਕਰਨਾ ਕਾਂਗਰਸ ਪਾਰਟੀ ਨੇ, ਸੂਬੇ ਦੀ ਹਾਈ ਕਮਾਨ ਨੇ ਤੇ ਕੇਂਦਰ ਦੀ ਹਾਈ ਕਮਾਨ ਨੇ। ਪਰ ਜੇ ਉਹਦੀ ਗੱਲ ਬਣ ਜਾਵੇ, ਮੇਰਾ ਖਿਆਲ ਹੈ ਕਿ ਇਹ ਸ਼ਾਇਦ ਚੰਗਾ ਵੀ ਹੋ ਸਕਦਾ। ਪਾਰਟੀਆਂ ਦੇ ਵਿੱਚ ਬੰਦੇ ਬਹੁਤ ਵਾਰੀ ਟੁੱਟਦੇ ਆ, ਬਹੁਤ ਵਾਰੀ ਰੁੱਸਦੇ ਆ, ਬਹੁਤ ਵਾਰੀ ਸ਼ਾਮਲ ਹੋ ਜਾਂਦੇ ਆ। ਇੱਥੇ ਕਿੰਨੇ ਬੰਦੇ ਨੇ ਜਿਹੜੇ ਸਵੇਰ ਨੂੰ ਪਤਾ ਨਹੀਂ ਕਿਹੜੀ ਪਾਰਟੀ, ਸ਼ਾਮ ਨੂੰ ਕਿਹੜੀ 'ਚ। ਸੋ ਦਲਵੀਰ ਗੋਲਡੀ ਨੇ ਓਪਨ ਤੌਰ ਦੇ ਉੱਤੇ ਆਪਣੀ ਗਲਤੀ ਮੰਨੀ ਹੈ ਕਿ ਮੈਂ ਉਦੋਂ ਗਲਤ ਸਟੈਪ ਚੱਕ ਬੈਠਾ। ਹੁਣ ਦੁਬਾਰਾ ਦਲਵੀਰ ਸਿੰਘ ਤੂੰ ਉੱਥੇ ਚੱਲਿਆ, ਜੇ ਉਦੋਂ ਥੋੜ੍ਹਾ ਜਿਹਾ ਚੁੱਪ ਰਹਿ ਜਾਂਦਾ, ਠੰਮਾ ਵਰਤ ਲੈਂਦਾ, ਤੇ ਬਲਵਿੰਦਰ ਬਿੱਟੂ ਜੀ ਦਲਵੀਰ ਦੀ ਸੀਨੀਅਰਟੀ ਉੱਪਰ ਰਹਿੰਦੀ।
ਜੀ।
ਅੱਜ ਜਦੋਂ ਦੂਜੀ ਵਾਰ ਤੁਸੀਂ ਆਉਂਗੇ ਤਾਂ ਪਹਿਲਾਂ ਵਾਲੀ ਸੀਨੀਅਰਟੀ ਦੇ ਵਿੱਚ ਸ਼ਾਇਦ ਤੁਹਾਨੂੰ ਥਾਂ ਨਾ ਮਿਲੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕਿਸਾਨ ਲੀਡਰ ਨੇ ਜਗਜੀਤ ਸਿੰਘ ਡੱਲੇਵਾਲ, ਜੋ ਕਿ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ ਪੁਲਿਸ ਵੱਲੋਂ ਤੇ ਢਿੱਲੋਂ ਸਾਹਿਬ ਉੱਥੇ ਮਿਲਣ ਨਹੀਂ ਦਿੱਤਾ ਜਾ ਰਿਹਾ। ਕਿਸਾਨ ਲੀਡਰ ਪਹੁੰਚੇ ਨੇ, ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਕਾਫੀ ਸਿਕਿਉਰਿਟੀ ਦੇ ਵਿੱਚ ਰੱਖਿਆ ਗਿਆ। ਤੇ ਦੂਜੇ ਪਾਸੇ ਜੋ ਖਬਰ ਨਿਕਲ ਕੇ ਸਾਹਮਣੇ ਆਈ ਆਪਣੇ ਕੋਲੇ, ਖਨੌਰੀ ਬਾਰਡਰ ਦੇ ਉੱਤੇ ਡੀਆਈਜੀ ਰੇਂਜ ਮਨਦੀਪ ਸਿੰਘ ਸਿੱਧੂ ਤੇ ਐਸਐਸਪੀ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਹੋਏ ਨੇ ਜੀ।
ਦੇਖੋ, ਜਦੋਂ ਵੀ ਮਸਲਾ ਹੱਲ ਹੋਣਾ, ਇਹ ਗੱਲਬਾਤ ਰਾਹੀਂ ਹੋਣਾ। ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਲਿਆ ਹੋਇਆ, ਡੀਐਮਸੀ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ, ਕਿਉਂਕਿ ਡੱਲੇਵਾਲ ਸਾਹਿਬ ਘਰੇ ਕਹਿ ਆਏ ਸੀ, ਉਹ ਜ਼ਮੀਨ 8 ਕਿੱਲੇ ਜ਼ਮੀਨ ਹੈ ਇਹਨਾਂ ਕੋਲੇ, ਉਹ ਆਪਣੀ ਪੁੱਤਰ ਨੂੰਹ ਤੇ ਸ਼ਾਇਦ ਪੋਤੀ ਹੈ ਇੱਕ, ਕਿ ਮੇਰੇ ਤੋਂ ਬਾਅਦ ਮੇਰੀ ਇਸ ਜ਼ਮੀਨ ਦੇ ਵਾਰਸ ਇਹ ਤਿੰਨ ਬੰਦੇ ਨੇ। ਇਹ ਵੀ ਐਲਾਨ ਕਰਿਆ ਏ ਕਿ ਜੇ ਆਵਾਂਗਾ ਜਿੱਤ ਕੇ ਆਵਾਂਗਾ, ਨਹੀਂ ਫਿਰ ਚਾਰ ਭਰਾਵਾਂ ਦੇ ਮੋਢੇ ਤੇ ਲੈ ਜਿਓ ਮੈਨੂੰ। ਭਾਵ ਉਹਨਾਂ ਨੇ ਮਨ ਬਣਾ ਚੁੱਕੇ ਨੇ ਕਿ ਜੇ ਮਰਨ ਵਰਤ ਤੇ ਬੈਠਾ ਤਾਂ ਹਕੀਕਤ ਦੇ ਵਿੱਚ ਬੈਠਾਂਗਾ। ਹਸਪਤਾਲ 'ਚ ਇਸ ਕਰਕੇ ਦਾਖਲ ਕਰਾਇਆ, ਕਹਿੰਦੇ ਆ ਕਿ ਪਹਿਲਾਂ ਉਹਨਾਂ ਨੇ ਗਲੂਕੋਜ਼ ਵਗੈਰਾ ਵੀ ਨਹੀਂ ਲੱਗਣ ਦਿੱਤਾ ਸੀ ਤੇ ਉੱਥੇ ਸੁਖਜੀਤ ਸਿੰਘ ਜਿਹੜੇ ਨੇ ਉਹ ਬਹਿ ਗਏ ਨੇ ਹਿਰਦੇ ਵਿੰਡ ਭੁੱਖ ਹੜਤਾਲ ਦੇ ਉੱਤੇ। ਅੱਜ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਤੇ ਜ਼ਿਲ੍ਹਾ ਪੁਲਿਸ ਮੁਖੀ ਸੰਗਰੂਰ ਉਹਨਾਂ ਨੂੰ ਮਿਲਣ ਵਾਸਤੇ ਖਨੌਰੀ ਬਾਰਡਰ ਦੇ ਉੱਤੇ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਲਗਾਤਾਰਤਾ ਦੇ ਵਿੱਚ ਜਿਹੜਾ ਵਾਧਾ ਹੋ ਰਿਹਾ ਕਿਸਾਨਾਂ ਦਾ, ਉੱਥੇ ਜਾਣਗੇ। ਮੇਰਾ ਖਿਆਲ ਮਨਦੀਪ ਸਿੰਘ ਸਿੱਧੂ ਇੱਕ ਬੜੇ ਨਿਪੁੰਨ ਅਫਸਰ ਨੇ, ਇਮਾਨਦਾਰੀ ਦੀ ਮੂਰਤ ਨੇ, ਔਖੇ ਤੋਂ ਔਖੇ ਕੰਮ ਨਾਲ ਟੱਕਰ ਲੈਣ ਦੀ ਜੁਰਤ ਰੱਖਦੇ ਆ।
ਔਰ ਫੈਸਲੇ ਕਰਾਉਣ ਦੇ ਵਿੱਚ ਵੀ ਉਹਨਾਂ ਦਾ ਕੋਈ ਸਾਨੀ ਨਹੀਂ। ਉਹ ਸਰਕਾਰ ਵੱਲੋਂ ਮਿਲਣ ਵਾਸਤੇ ਗਏ ਆ ਕਿਸਾਨ ਆਗੂਆਂ ਨੂੰ, ਹੋ ਸਕਦਾ ਕੋਈ ਗੱਲ ਰਾਹ ਪੈ ਜਾਵੇ। ਸਾਡੀ ਹਮੇਸ਼ਾ ਤੋਂ ਇਹੀ ਗੱਲ ਰਹਿੰਦੀ ਹੈ ਕਿ ਜੇ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਵੇ ਤਾਂ ਇਹਦੇ ਨਾਲ ਦੀ ਰੀਸ ਨਹੀਂ। ਉਮੀਦ ਹੈ ਰੱਖਣੀ ਚਾਹੀਦੀ ਹੈ ਕਿ ਸ਼ਾਇਦ ਕਿਸਾਨਾਂ ਦਾ ਤੇ ਸਰਕਾਰ ਦਾ ਕੋਈ ਵਿੱਚ ਵਿਚਾਲੇ ਦਾ ਰਾਹ ਨਿਕਲ ਆਵੇ। ਇਹ ਵੀ ਬਹੁਤ ਚਿਰ ਤੋਂ ਬੈਠੇ ਨੇ, ਇਹ ਕਿਸੇ ਵਾਸਤੇ ਨਹੀਂ ਬੈਠੇ, ਕਿਸਾਨੀ ਮੰਗਾਂ ਵਾਸਤੇ ਬੈਠੇ ਆ। ਸਮੱਸਿਆ ਇਸ ਗੱਲ ਦੀ ਹੈ ਕਿ ਜਿੰਨੇ ਜਥੇਬੰਦੀਆਂ ਨੇ, ਲੀਡਰ ਹੈ, ਉਨੀਆਂ ਜਥੇਬੰਦੀਆਂ ਨੇ। ਸਰਕਾਰ ਵਾਸਤੇ ਸਮੱਸਿਆ ਹੈ ਵੀ ਗੱਲ ਕਰੇ ਤਾਂ ਕਿਹਦੇ ਨਾਲ ਕਰੇ ਜਿਹਦੀ ਸਾਰੇ ਜਣੇ ਗੱਲ ਮੰਨ ਲੈਣ। ਇਹਨਾਂ ਦਾ ਹੈਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉਧਰਲੇ ਪਾਸੇ ਸੰਯੁਕਤ ਕਿਸਾਨ ਮੋਰਚਾ ਦੂਜਾ ਵੀ ਹੈ। ਸੋ ਇਹਨਾਂ ਨਾਲ ਕੌਣ ਨਜਿੱਠੇ, ਇਹ ਬੜੀ ਵੱਡੀ ਇਸ ਵੇਲੇ ਗੱਲ ਸਾਹਮਣੇ ਆ ਰਹੀ ਹੈ। ਹੁੰਦਾ ਕੁਛ ਕਿ ਨਹੀਂ ਹੁੰਦਾ, ਸਮਾਂ ਦੱਸੇਗਾ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਖਬਰ ਲਾਵਾਂਗੇ ਆਪਾਂ ਹਰਿਆਣੇ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਜੀ ਸ਼ਿਆਮ ਸਿੰਘ ਰਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜੀ ਸਰਵਣ ਸਿੰਘ ਪੰਧੇਰ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਜੇਕਰ ਕਿਸਾਨ ਪੈਦਲ ਜਾਂਦੇ ਨੇ ਜਾਣ, ਸ਼ਾਂਤਮਈ ਤਰੀਕੇ ਨਾਲ ਜਾਣ, ਅਸੀਂ ਉਹ ਸਹਿਮਤ ਹਾਂ, ਕਿਉਂਕਿ ਉਹ ਅਸੀਂ ਕਿਸੇ ਦੇ ਕਾਰ ਨਹੀਂ ਰੋਕ ਸਕਦੇ ਜੀ।
ਦੇਖੋ, ਲੋਕਤੰਤਰ ਦੇ ਵਿੱਚ ਲੋਕ ਵਿਖਾਵੇ ਕਰਨ ਦਾ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਅਮਨ ਸ਼ਾਂਤੀ ਨਾਲ ਪੂਰਾ ਅਧਿਕਾਰ ਹੈ। ਸੁਪਰੀਮ ਕੋਰਟ ਵੀ ਕਹਿੰਦਾ ਕੋਈ ਉਹਨੂੰ ਰੋਕ ਨਹੀਂ ਸਕਦਾ। ਫਿਰ ਸ਼ੰਭੂ ਬਾਰਡਰ ਦੇ ਉੱਤੋਂ 4 ਫੁੱਟ ਰਸਤਾ ਖੋਲ੍ਹਤਾ, ਇਹਦਾ ਮਤਲਬ ਇਹੀ ਕਾਰਨ ਹੈ ਕੋਈ ਗੱਲਬਾਤ ਹੋਈ ਹੋਣੀ ਹੈ। ਉਹ ਕਹਿੰਦੇ ਅਸੀਂ ਤੁਰ ਕੇ ਜਾਵਾਂਗੇ ਦਿੱਲੀ। ਇਹ ਰਾਣਾ ਸਾਹਿਬ ਕਹਿੰਦੇ ਜੋ ਤੁਰ ਕੇ ਜਾ ਰਹੇ ਨੇ, ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾ ਰਹੇ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਰੋਕਦੇ, ਉਹ ਦਿੱਲੀ ਦੇ ਬਾਰਡਰ ਤੱਕ ਜਾ ਸਕਦੇ ਨੇ। ਬਾਕੀ ਸਾਰਾ ਤਾਂ ਰਸਤਾ ਹਰਿਆਣੇ ਦਾ ਹੀ ਹੈ, ਲਗਭਗ 230 ਕਿਲੋਮੀਟਰ ਦੇ ਆਸ-ਪਾਸ। ਦੇਖਦੇ ਹਾਂ 6 ਦਸੰਬਰ ਨੂੰ ਇਹਨਾਂ ਨੇ ਕੂਚ ਕਰਨਾ ਹੈ ਤੇ ਉਹ ਕਿੱਥੋਂ ਕੁ ਤੱਕ ਜਾਂਦੇ ਆ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿੱਥੇ ਕਾਫੀ ਜਦੋਜਹਿਦ ਕਰਨੀ ਪਈ ਹੈ ਜੀ, ਤੇ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ, ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਜਿੱਥੇ ਕਿਹਾ ਜਾ ਰਿਹਾ ਵੀ ਦਸੰਬਰ ਦੇ ਵਿੱਚ ਚੋਣਾਂ ਹੋ ਜਾਣਗੀਆਂ, ਢਿੱਲੋਂ ਸਾਹਿਬ ਉੱਥੇ ਹੀ ਭਾਜਪਾ ਸਭ ਤੋਂ ਤੇਜ਼ ਚੱਲ ਰਹੀ ਹੈ। ਉਹਨਾਂ ਵੱਲੋਂ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ, ਇੰਚਾਰਜ ਲਗਾ ਦਿੱਤੇ ਗਏ ਨੇ ਵੀ ਕਿਵੇਂ ਕਿਵੇਂ ਕੰਮ ਕਰਨਾ ਜੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਜੀ।
ਦੇਖੋ, ਇਹਨਾਂ ਨੇ ਆਪਣੇ ਇੰਚਾਰਜ ਤੇ ਸਹਿ ਇੰਚਾਰਜ ਦੀ ਇਹ ਸੂਚੀ ਜਾਰੀ ਕਰਤੀ ਆ 5 ਨਗਰ ਨਿਗਮ ਚੋਣਾਂ ਲਈ। ਇਹਨਾਂ ਨੇ ਅੰਮ੍ਰਿਤਸਰ ਵਾਸਤੇ ਜਿਹੜਾ ਇੰਚਾਰਜ ਬਣਾਏ ਨੇ ਉਹ ਹੈਗੇ ਨੇ ਜੀ ਸ਼ਵੇਤ ਮਲਕ, ਅਸ਼ਵਨੀ ਸ਼ੇਖੜੀ। ਕੋ ਇੰਚਾਰਜ ਨੇ ਰਕੇਸ਼ ਸ਼ਰਮਾ, ਬਿਕਰਮਜੀਤ ਸਿੰਘ ਚੀਮਾ। ਜਲੰਧਰ ਲਈ ਇਹਨਾਂ ਨੇ ਜਿਹੜਾ ਇੰਚਾਰਜ ਬਣਾਇਆ ਮਨੋਰੰਜਨ ਕਾਲੀਆ ਤੇ ਅਸ਼ਵਨੀ ਸ਼ਰਮਾ, ਜਿਹੜੇ ਉਪ ਇੰਚਾਰਜ ਨੇ ਸੁਸ਼ੀਲ ਰਿੰਕੂ ਤੇ ਕੇਡੀ ਭੰਡਾਰੀ। ਫਗਵਾੜੇ ਲਈ ਵਿਜੇ ਸਾਂਪਲਾ ਤੇ ਸੋਮ ਪ੍ਰਕਾਸ਼ ਜੀ ਇੰਚਾਰਜ ਨੇ। ਸੂਰਜ ਭਾਰਦਵਾਜ ਤੇ ਰਜੇਸ਼ ਬਾਗਾ ਇਹ ਕੋ ਇੰਚਾਰਜ ਨੇ। ਪਟਿਆਲੇ ਲਈ ਹਰਜੀਤ ਗਰੇਵਾਲ ਤੇ ਮਹਾਰਾਣੀ ਪ੍ਰਨੀਤ ਕੌਰ ਇੰਚਾਰਜ ਨੇ ਤੇ ਅੱਗੇ ਹੈਗੇ ਦਮਨ ਬਾਜਵਾ, ਸਰੂਪ ਚੰਦ ਸਿੰਗਲਾ ਬਠਿੰਡੇ ਵਾਲੇ, ਇਹ ਕੋ ਇੰਚਾਰਜ ਨੇ। ਲੁਧਿਆਣੇ ਲਈ ਅਵਿਨਾਸ਼ ਰਾਏ ਖੰਨਾ, ਕੇਵਲ ਸਿੰਘ ਢਿੱਲੋਂ ਇਹ ਇੰਚਾਰਜ ਨੇ। ਹਰਜੋਤ ਕਮਲ, ਜਤਿੰਦਰ ਮਿੱਤਲ ਇਹਨਾਂ ਨੂੰ ਕੋ ਇੰਚਾਰਜ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਨਗਰ ਨਿਗਮ ਚੋਣਾਂ ਲਈ ਬਣਾ ਦਿੱਤਾ ਗਿਆ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪਹਿਲਾਂ ਆਮ ਆਦਮੀ ਪਾਰਟੀ ਦੇ ਜੀ ਵਿੱਚ ਸ਼ਾਮਲ ਹੁੰਦੇ ਸੀ ਜੀ ਸਾਬਕਾ ਮੰਤਰੀ ਨੇ ਜੀ ਕੈਲਾਸ਼ ਗਹਿਲੋਤ ਵੱਲੋਂ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਗਿਆ ਜੀ।
ਜਦੋਂ ਕੈਲਾਸ਼ ਗਹਿਲੋਤ ਪਿਛਲੇ ਦਿਨਾਂ ਦੇ ਵਿੱਚ, ਇਹ ਸਾਬਕਾ ਮੰਤਰੀ ਨੇ, ਇਹਨਾਂ ਨੇ ਅਸਤੀਫਾ ਦੇ ਕੇ ਇਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਜਦੋਂ ਇਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ, ਉਦੋਂ ਬਾਅਦ ਕਾਨੂੰਨ ਇਹ ਕਹਿੰਦਾ ਕਿ ਜੇ ਤੁਸੀਂ ਪਾਰਟੀ ਛੱਡਦੇ ਹੋ ਤਾਂ ਤੁਹਾਡੇ ਤੇ ਜਿਹੜਾ ਇੱਕ ਕਾਨੂੰਨ ਲਾਗੂ ਹੋ ਜਾਂਦਾ ਹੈ ਪਾਰਟੀ ਨੂੰ ਛੱਡਣ ਦਾ, ਸੋ ਤੁਸੀਂ ਉੱਥੇ ਰਹਿ ਨਹੀਂ ਸਕਦੇ, ਤੁਹਾਨੂੰ ਅਸਤੀਫਾ ਦੇਣਾ ਹੀ ਪੈਣਾ ਹੈ। ਜਿਹੜਾ ਪਾਰਟੀ ਛੱਡਣ ਵਾਲਾ ਇੱਥੇ ਕਾਨੂੰਨ ਬਣਿਆ ਹੋਇਆ ਉਹ ਲਾਗੂ ਹੁੰਦਾ ਕਿ ਇਹਨਾਂ ਨੇ ਜਿੱਤੇ ਤਾਂ ਸੀਗੇ ਆਮ ਆਦਮੀ ਪਾਰਟੀ ਤੋਂ, ਮੰਤਰੀ ਪਣਾ ਛੱਡ ਕੇ ਚਲੇ ਗਏ ਉਹ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ। ਫਿਰ ਭਾਰਤੀ ਜਨਤਾ ਪਾਰਟੀ ਵਿੱਚ ਇਹਨਾਂ ਨੂੰ ਕਿਵੇਂ ਰੱਖਿਆ ਜਾ ਸਕਦਾ ਹੈ? ਜਿਹੜਾ ਕਾਨੂੰਨ ਹੈ ਇਸ ਮਾਮਲੇ ਦੇ ਵਿੱਚ ਉਹ ਲਾਗੂ ਹੋ ਜਾਂਦਾ ਹੈ। ਜਦੋਂ ਬੰਦਾ ਉਹ ਪਾਰਟੀ ਨੂੰ ਛੱਡ ਜਾਵੇ, ਉਹਦੇ ਤੇ ਉਸ ਕਾਨੂੰਨ ਦੀ ਜਿਹੜਾ ਦੂਜੀਆਂ ਪਾਰਟੀਆਂ ਛੱਡ ਜਾਣਾ ਹੁੰਦਾ ਉਹ ਲਾਗੂ ਹੁੰਦਾ। ਮੈਂ ਭੁੱਲ ਗਿਆ ਉਹਨਾਂ ਦਾ ਥੋੜ੍ਹਾ ਜਿਹਾ ਨਾਮ ਕੀ ਹੈਗਾ। ਸੋ ਇਹਨਾਂ ਨੇ ਦਲ ਬਦਲੂ ਕਾਨੂੰਨ ਦੇ ਤਹਿਤ ਇਹਨਾਂ ਤੇ ਲਾਗੂ ਹੋ ਗਿਆ, ਜਿਹਦੇ ਕਰਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੈਂਬਰ ਵਜੋਂ ਅਸਤੀਫਾ ਦੇ ਕੇ ਦਲ ਬਦਲ ਗਏ ਨੇ।
ਜੀ। ਸੋ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਨੇ ਜੀ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਜਿੱਥੇ ਕਿਹਾ ਗਿਆ ਕਿ ਸਦਨ ਦੇ ਪੈਸਿਆਂ ਦੇ ਜਿਹੜੇ ਖਰਚੇ ਫਜ਼ੂਲ ਖਰਚਾ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਸੱਤਾਧਾਰੀ ਸਰਕਾਰ ਉਹ ਜਵਾਬ ਨਹੀਂ ਦਿੰਦੀ, ਜਿਹਦੇ ਚੱਲਦੇ ਵਿਰੋਧੀ ਫਿਰ ਹੰਗਾਮਾ ਕਰਦੇ, ਵਿੱਚ ਵਿਚਾਲੇ ਸਾਡੇ ਮੁੱਦੇ ਰਹਿ ਜਾਂਦੇ। ਸਾਡੇ ਕਈ ਅਹਿਮ ਮੁੱਦੇ ਨੇ, ਪੰਜਾਬ ਦੇ ਖੇਤੀ ਨੂੰ ਲੈ ਕੇ ਹੋ ਗਏ, ਪੰਜਾਬ ਯੂਨੀਵਰਸਿਟੀ ਦੇ ਹੋ ਗਏ, ਪੰਜਾਬ ਯੂਨੀਵਰਸਿਟੀ 'ਚ ਬੈਠੇ ਸਟੂਡੈਂਟਾਂ ਨੂੰ ਲੈ ਕੇ ਹੋ ਗਏ ਜੀ।
ਦੇਖੋ, ਬੀਬੀ ਹਰਸਿਮਰਤ ਕੌਰ ਕਹਿੰਦੇ ਆ ਕਿ ਜੀ ਜਦੋਂ ਵਿਰੋਧੀਆਂ ਦੇ ਵਿੱਚ ਉਹ ਮੁੱਦੇ ਉਠਾਉਂਦੇ ਆ, ਹੰਗਾਮਾ ਹੋ ਜਾਂਦਾ ਹੈ। ਹੁਣ ਤੱਕ ਤਾਂ ਇਹ ਨਾਲ ਹੀ ਬੈਠੇ ਸੀਗੇ। ਜਿਨ੍ਹਾਂ ਮੰਗਾਂ ਦੀ ਅੱਜ ਗੱਲ ਹੋ ਰਹੀ ਹੈ, ਜਦੋਂ ਇਹ ਪਾਰਟੀ ਛੱਡ ਗਏ ਉਦੋਂ ਇਹਨਾਂ ਨੂੰ ਇਹ ਮੁੱਦੇ ਯਾਦ ਆ ਗਏ। ਚੰਗਾ ਹੁੰਦਾ ਜਦੋਂ ਤੁਸੀਂ ਪਾਰਟੀ ਦੇ ਵਿੱਚ ਸੀ, ਮੰਤਰੀ ਸੀ, ਕੋਈ ਮਸਲਾ ਹੱਲ ਕਰਾਉਂਦੇ, ਤੁਹਾਡਾ ਨਾਂ ਵੀ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ। ਉਦੋਂ ਨਜ਼ਰੀਆ ਹੋਰ ਹੁੰਦਾ ਹੈ, ਤੇ ਜਦੋਂ ਹੁਣ ਛੱਡਤਾ, ਹੁਣ ਨਜ਼ਰੀਆ ਵੀ ਬਦਲ ਗਿਆ ਇਹਨਾਂ ਦਾ। ਸੋ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਮੁੱਦਾ ਚੁੱਕਿਆ ਕਿ ਜਿਹੜੇ ਵਿਰੋਧੀ ਧਿਰ ਦੀਆਂ ਗੱਲਾਂ ਤੁਸੀਂ ਸੁਣਦੇ ਨਹੀਂ, ਹੰਗਾਮੇ ਹੁੰਦੇ ਆ, ਬੜਾ ਪੈਸਾ ਬਰਬਾਦ ਹੁੰਦਾ ਹੈ। ਕਾਫੀ ਉਹਨਾਂ ਨੂੰ ਅੱਜ ਖਜ਼ਾਨੇ ਦਾ ਚੇਤਾ ਆਇਆ ਕਿ ਇਹ ਚੀਜ਼ਾਂ ਫਜ਼ੂਲ ਖਰਚੀ ਹੁੰਦੀਆਂ ਨੇ, ਪਰ ਜਦੋਂ ਸੱਤਾ 'ਚ ਬੈਠੇ ਹੁੰਦੇ ਆ ਉਦੋਂ ਕੱਖ ਨਹੀਂ ਨਜ਼ਰ ਆਉਂਦਾ, ਕੁਰਸੀ ਤੋਂ ਸਿਵਾਏ ਕੋਈ ਦੂਜੀ ਚੀਜ਼ ਨਜ਼ਰ ਹੀ ਨਹੀਂ ਆਉਂਦੀ।
ਜੀ। ਵਾਇਨਾਡ ਦੇ ਲੋਕਾਂ ਨੇ ਢਿੱਲੋਂ ਸਾਹਿਬ ਪ੍ਰਿਯੰਕਾ ਗਾਂਧੀ ਨੂੰ ਜਿਤਾ ਕੇ ਉਹਨਾਂ ਨੂੰ ਇੱਕ ਵੱਡਾ ਪ੍ਰਣਾਮ ਦਿੱਤਾ ਜੀ।
ਇਹ ਨਹੀਂ ਹੈਗਾ ਉਹਨਾਂ ਨੇ ਨਾ, ਕਿਉਂਕਿ ਪ੍ਰਿਯੰਕਾ ਗਾਂਧੀ ਜਿੱਤ ਗਏ, ਉਹ ਜਾਂ ਜਿੱਤ ਦਾ ਸਰਟੀਫਿਕੇਟ ਲੈਣਾ ਹੁੰਦਾ ਨਾ ਜ਼ਿਲ੍ਹਾ ਚੋਣ ਅਫਸਰ ਤੋਂ, ਉਹ ਇਹ ਉੱਥੇ ਨਹੀਂ ਸੀਗੇ।
ਜੀ,
ਉਹ ਮੇਰਾ ਖਿਆਲ ਹੈ ਜਿਹੜਾ ਇਹਨਾਂ ਦਾ ਅਥੋਰਾਈਜ਼ਡ ਪੋਲਿੰਗ ਏਜੰਟ ਸੀ, ਜਿਹਨੂੰ ਇਹਨਾਂ ਨੇ ਇੰਚਾਰਜ ਬਣਾਇਆ ਹੋਊਗਾ, ਸਾਰੇ ਹੀ ਬਣਾਉਂਦੇ ਨੇ, ਉਹਨਾਂ ਨੇ ਉਹ ਸਰਟੀਫਿਕੇਟ ਪ੍ਰਾਪਤ ਕੀਤਾ ਤੇ ਉਹ ਸਰਟੀਫਿਕੇਟ ਲੈ ਕੇ, ਕਿਉਂਕਿ ਲੋਕ ਸਭਾ ਦੇ ਮੈਂਬਰ ਬਣ ਗਏ ਤੇ ਨਾਲ ਹੀ ਲੋਕ ਸਭਾ ਸ਼ੁਰੂ ਹੋ ਗਈ, ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਬਾਏ ਜਿੱਤ ਬੀਬੀ ਪ੍ਰਿਯੰਕਾ ਗਾਂਧੀ ਨੂੰ ਜਿਹੜਾ ਜਿੱਤ ਦਾ ਪ੍ਰਮਾਣ ਪੱਤਰ ਸਰਟੀਫਿਕੇਟ ਹੈ ਉਹ ਅੱਜ ਦਿੱਲੀ ਚ ਆ ਕੇ ਦੇਤਾ। ਔਰ ਬੀਬੀ ਪ੍ਰਿਯੰਕਾ ਗਾਂਧੀ ਨੇ ਕੱਲ੍ਹ ਸਹੁੰ ਚੱਕਣੀ ਹੈ ਤੇ ਉਹ ਬਕਾਇਦਾ ਤੌਰ ਦੇ ਉੱਤੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਅਪਰੂਵਡ ਬਣ ਜਾਣਗੇ ਤੇ ਸਹੁੰ ਜਦੋਂ ਚੱਕ ਲੈਂਦਾ ਬੰਦਾ ਫਿਰ ਉਹ ਸਾਰਾ ਕੁਝ ਪੱਕਾ ਹੋ ਜਾਂਦਾ।
ਜੀ। ਸੋ ਢਿੱਲੋਂ ਸਾਹਿਬ, ਵਿਜੀਲੈਂਸ ਵੱਲੋਂ ਇੱਕ ਰਿਸ਼ਵਤ ਲੈਣ ਵਾਲੇ ਨੂੰ ਫੜਿਆ ਗਿਆ ਜੀ।
ਭਾਈ ਸਾਹਿਬ, ਇਹ ਤਪੇ ਦਾ ਤਹਿਸੀਲਦਾਰ ਹੈ ਸੁਖਚੈਨ ਸਿੰਘ।
ਬਰਨਾਲੇ ਦੀ ਟੀਮ ਨੇ, ਵਿਜੀਲੈਂਸ ਬਿਊਰੋ ਦੀ ਨੇ ਇਹਨਾਂ ਨੂੰ ਜਾ ਕੇ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕਰ ਲਿਆ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਇਸੇ ਮੁੱਦੇ ਤੇ ਆਈ ਸੀ, ਜ਼ੀਰੋ ਭ੍ਰਿਸ਼ਟਾਚਾਰ ਦੀ ਟੋਲਰੈਂਸ। ਬਰਨਾਲੇ ਦੀ ਟੀਮ ਜਿਹਦੇ ਵਿੱਚ ਇੰਸਪੈਕਟਰ ਗੁਰਮੇਲ ਸਿੰਘ ਗਏ ਸਨ, ਉਹਨਾਂ ਦੀ ਟੀਮ ਸਾਰੀ ਨਾਲ ਸੀ। ਇੰਸਪੈਕਟਰ ਗੁਰਮੇਲ ਸਿੰਘ ਦੀ ਟੀਮ ਨੇ ਇਹ ਤਪੇ ਦੇ ਰਿਸ਼ਤੇਦਾਰ, ਇਹ ਤਹਿਸੀਲਦਾਰ ਨੂੰ ਰਿਸ਼ਵਤ ਦੇ ਕੇਸ ਵਿੱਚ ਜਾ ਦਬੋਚਿਆ, ਕਿਉਂਕਿ ਪੰਜਾਬ ਸਰਕਾਰ ਦੀ ਰਿਸ਼ਵਤਖੋਰੀ ਵਿਰੁੱਧ ਮੁਹਿੰਮ ਇਸੇ ਤਰ੍ਹਾਂ ਜਾਰੀ ਚੱਲ ਰਹੀ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਨੂੰ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।